ਹੈਲੋ, ਮੈਂ Dr 13 Kaur ਹਾਜ਼ਰ ਹਾਂ ਇੱਕ ਨਵੀਂ ਵੀਡੀਓ ਲੈ ਕੇ। 28 ਜੁਲਾਈ 2025, ਜੀ ਹਾਂ, ਤੁਸੀਂ ਸਹੀ ਸੁਣਿਆ, ਅੱਜ ਲੱਗਣ ਲੱਗਾ ਹੈ ਸ਼ਨੀ ਮੰਗਲ ਦਾ ਅਖਾੜਾ। ਆਹਮੋ ਸਾਹਮਣੇ ਹੋਣਗੇ ਦੋ ਪਹਿਲਵਾਨ। ਕੀ ਹੋਏਗਾ ਕਿਸੇ ਨੂੰ ਪਤਾ ਨਹੀਂ? ਨਹੀਂ, ਮੈਂ ਦੱਸਾਂਗੀ, ਕਿਉਂਕਿ ਪੁਰਾਤਨ ਭਵਿੱਖਬਾਣੀਆਂ ਅਨੁਸਾਰ ਜਦੋਂ ਕਦੀ ਆਹਮੋ ਸਾਹਮਣੇ ਦੋ ਸ਼ੇਰ ਆ ਜਾਣ, ਦੋ ਦਿੱਗਜ ਆ ਜਾਣ, ਦੱਸਾਂਗੀ ਮੈਂ, ਸ਼ਨੀ ਹੈ ਮੀਨ 'ਚ, ਮੰਗਲ ਹੈ ਸਿੰਘ ਵਿੱਚ, ਕਹਿ ਲਓ ਆਕਾਸ਼ ਵਿੱਚ ਦੋ ਦਿੱਗਜ ਜਦੋਂ ਆਹਮੋ ਸਾਹਮਣੇ ਹਨ, ਕੀ ਤੁਹਾਡੀ ਰਾਸ਼ੀ ਇਸ ਸੰਘਰਸ਼ ਲਈ ਤਿਆਰ ਹੈ? ਮੇਰੇ ਨਾਲ ਬਣੇ ਰਹਿਣਾ ਵੀਡੀਓ ਦੇ ਅੰਤ ਤੱਕ, ਕਿਉਂਕਿ ਮੈਂ ਦੱਸਣਾ ਹੈ ਇੱਕ ਸਰਬ ਸਾਂਝਾ ਉਪਾਅ, ਸੁਪਰ ਉਪਾਅ, ਚਾਹੇ ਕਿਸੇ ਕੋਲ ਜਨਮ ਪੱਤਰੀ ਹੈ ਜਾਂ ਨਹੀਂ। ਇੱਕ ਕਠੋਰ ਦ੍ਰਿਸ਼ਟੀ 12 ਰਾਸ਼ੀਆਂ ਤੇ ਕਿਹੜਾ ਅਸਰ ਛੱਡੇਗੀ, ਕਿਹੜੀਆਂ ਗਲਤੀਆਂ ਤੋਂ ਤੁਸੀਂ ਬਚਣਾ ਤੇ ਕਿਹੜਾ ਉਪਾਅ ਇਸ ਤਣਾਅ ਨੂੰ ਤਾਕਤ ਵਿੱਚ ਬਦਲ ਸਕੇਗਾ, ਮੈਂ ਦੱਸਾਂਗੀ ਅਲੱਗ ਅਸਰਕਾਰਕ ਰੈਮੇਡੀਜ਼ ਹਰ ਰਾਸ਼ੀ ਨਾਲ, ਤੁਸੀਂ ਮਿਸ ਨਾ ਕਰਨਾ। ਮੰਗਲ ਦਾ ਸੁਭਾਅ ਦੇਖਾਂ ਤਾਂ ਅਗਨੀ, ਜੋਸ਼ ਤੇ ਤੁਰੰਤ ਫੈਸਲੇ ਦੀ ਊਰਜਾ ਵਾਲਾ ਗ੍ਰਹਿ ਹੁੰਦਾ। ਸ਼ਨੀ ਦਾ ਸੁਭਾਅ ਦੇਖੀਏ ਤਾਂ ਧੀਰਜ, ਕਠੋਰ ਅਨੁਸ਼ਾਸਨ ਅਤੇ ਕਰਮ ਫਲ ਦੀ ਕਸੌਟੀ ਉੱਪਰ ਪਰਖਣ ਵਾਲਾ ਗ੍ਰਹਿ। ਇਹ ਅਸੀਂ ਸਾਰੇ ਜਾਣਦੇ ਹਾਂ। ਇਹ ਦੋ ਉਹ ਤਾਕਤਾਂ ਨੇ ਆਕਾਸ਼ੀ, ਜਦੋਂ ਆਹਮਣੇ ਸਾਹਮਣੇ ਹੁੰਦੀਆਂ ਨਾ, ਤਾਂ ਧਰਤੀ ਉੱਤੇ, ਮਾਤ ਲੋਕ ਤੇ, ਘਰ ਪਰਿਵਾਰ, ਕਾਰੋਬਾਰ ਤੇ ਸਿਹਤ, ਤਿੰਨ ਖੇਤਰਾਂ ਤੇ ਸਾਡੀ ਅਜਮਾਇਸ਼ ਸ਼ੁਰੂ ਹੋ ਜਾਂਦੀ ਹੈ। ਪਰ ਘਬਰਾਉਣਾ ਥੋੜ੍ਹਾ ਹੈ। ਸੰਤੁਲਨ, ਸੰਜਮ, ਸਹੀ ਉਪਾਅ ਨਾਲੇ ਸਾਰਾ ਸਮਾਂ ਅਸੀਂ ਸਫਲਤਾਪੂਰਵਕ ਪਾਰ ਕਰਾਂਗੇ। ਆਪਣੀ ਰਾਸ਼ੀ ਕਮੈਂਟ ਕਰਕੇ ਦੱਸਣਾ ਕਿਹੜੀ ਹੈ। ਮੈਂ ਦੱਸਣ ਜਾ ਰਹੀ ਹਾਂ 12 ਰਾਸ਼ੀਆਂ, ਸ਼ਨੀ ਮੰਗਲ ਦਾ ਅਸਰ ਤੇ ਕੁਝ ਕਾਰਗਰ ਖਾਸ ਉਪਾਅ। ਮੇਖ ਰਾਸ਼ੀ ਵਾਲਿਓ, ਗੁੱਸਾ, ਤੁਰੰਤ ਫੈਸਲਾ, ਪਾਰਟਨਰਸ਼ਿਪ 'ਚ ਟਕਰਾਅ, ਇੱਦਾਂ ਦੀਆਂ ਗਲਤੀਆਂ ਨਾ ਕਰਿਓ। ਹਰ ਗੱਲ ਉੱਪਰ ਓਵਰ ਰਿਐਕਸ਼ਨ ਨਹੀਂ ਕਰਨਾ। ਹੰਕਾਰ ਨਾਲ ਭਰੀ ਬੋਲਬਾਣੀ ਨੂੰ ਕੰਟਰੋਲ 'ਚ ਰੱਖਣਾ ਹੋਏਗਾ। ਤੁਸੀਂ ਉਪਾਅ ਕਰੋਗੇ ਮੰਗਲਵਾਰ ਹਨੂੰਮਾਨ ਚਾਲੀਸਾ, ਲਾਲ ਚੋਗਾ ਚੜ੍ਹਾਉਣਾ, ਲਾਲ ਮਠਾਈ ਹਨੂੰਮਾਨ ਜੀ ਨੂੰ ਭੇਟ ਕਰ ਦਿਓ। ਬ੍ਰਿਖ ਰਾਸ਼ੀ ਵਾਲਿਓ, ਖਰਚੇ ਵੱਧ ਜਾਣੇ ਆ, ਫਾਈਨਾਂਸ ਕਨਫਿਊਜ਼ਨ ਹੋ ਜਾਣੀ ਆ, ਸਿਹਤ ਤੇ ਤਣਾਅ ਵਧੇਗਾ। ਜੋ ਤੁਸੀਂ ਗਲਤੀ ਨਹੀਂ ਕਰਨੀ, ਬਿਨਾਂ ਸੋਚੇ ਸਮਝੇ ਇਨਵੈਸਟਮੈਂਟ ਨਹੀਂ ਕਰਨੀ। ਤੁਸੀਂ ਉਪਾਅ ਕਰੋਗੇ ਸ਼ਨੀਵਾਰ ਕਾਲੇ ਤਿਲ ਲੈਣੇ ਆ ਤੇ ਸਰੋਂ ਦਾ ਤੇਲ, ਦੋਨੋਂ ਚੀਜ਼ਾਂ ਲੈਣੀਆਂ, ਪਿੱਪਲ ਦੇ ਹੇਠਾਂ ਚੜ੍ਹਾਇਓ ਜੜ੍ਹਾਂ 'ਚ। ਮਿਥੁਨ ਰਾਸ਼ੀ ਵਾਲਿਓ, ਕੈਰੀਅਰ ਵਿੱਚ ਰੁਕਾਵਟਾਂ, ਭੈਣਾਂ ਭਰਾਵਾਂ ਨਾਲ ਬਹਿਸਬਾਜ਼ੀ ਤੋਂ ਬਚਣਾ ਹੋਏਗਾ ਤੁਹਾਨੂੰ। ਗਲਤੀ ਜੋ ਤੁਸੀਂ ਨਹੀਂ ਕਰਨੀ, ਇੱਕੋ ਸਮੇਂ ਕਈ ਫਰੰਟ ਨਹੀਂ ਖੋਲ੍ਹ ਦੇਣੇ, ਲੜ ਨਹੀਂ ਹੋਣਾ, ਨੁਕਸਾਨ ਹੋ ਜਾਣਾ। ਉਪਾਅ ਹਰ ਵੀਰਵਾਰ ਕੇਸਰੀ ਰੰਗ ਦੀ ਚੀਜ਼ ਦਾਨ ਕਰੋਗੇ। ਕਰਕ ਰਾਸ਼ੀ ਵਾਲਿਓ, ਘਰ ਪਰਿਵਾਰਕ ਕਲੇਸ਼ ਮਸਲੇ ਸ਼ੁਰੂ ਹੋ ਜਾਣੇ ਆ। ਮਾਂ ਜਾਂ ਮਾਂ ਦੀ ਉਮਰ ਵਰਗੀਆਂ ਹੋਰ ਸੀਨੀਅਰਸ ਨਾਲ ਟਕਰਾਅ ਸ਼ੁਰੂ ਹੋ ਜਾਣਾ ਹੈ। ਜੋ ਗਲਤੀ ਤੁਸੀਂ ਨਹੀਂ ਕਰਨੀ, ਭਾਵਨਾਤਮਕ ਫੈਸਲੇ ਨਹੀਂ ਲੈਣੇ।
ਬਾਅਦ ਦੇ ਵਿੱਚ ਪਛਤਾਉਣਾ ਪੈਣਾ ਤੁਹਾਨੂੰ। ਤੁਸੀਂ ਉਪਾਅ ਕਰੋਗੇ, ਹਰ ਸੋਮਵਾਰ ਸਵੇਰੇ ਸ਼ਿਵਲਿੰਗ ਤੇ ਦੁੱਧ ਮਿਲੇ ਪਾਣੀ ਦਾ ਅਭਿਸ਼ੇਕ ਕਰਨਾ। ਘਰ 'ਚ ਕਾਂਸੀ ਜਾਂ ਚਾਂਦੀ ਦੇ ਲੋਟੇ ਨਾਲ ਵੀ ਕਰ ਸਕਦੇ ਹੋ, ਇਨ ਕੇਸ ਜੇ ਮੰਦਰ ਜਾਇਆ ਨਹੀਂ ਜਾ ਸਕਦਾ। ਬਰਸਾਤ ਦਾ ਮੌਸਮ ਆ, ਕਈ ਵਾਰੀ ਮੌਕਾ ਨਹੀਂ ਮਿਲਦਾ ਬਾਹਰ ਨਿਕਲਣ ਦਾ। ਸਿੰਘ ਰਾਸ਼ੀ ਵਾਲਿਓ, ਹੰਕਾਰ ਤੋਂ ਬਚਣਾ, ਇਮੇਜ ਮੈਨੇਜਮੈਂਟ ਦਾ ਧਿਆਨ ਰੱਖੋਗੇ, ਪਬਲਿਕ ਫੇਸ ਆਫ ਕਰਨ ਤੋਂ ਬਚੋਗੇ। ਕੋਈ ਨਾ ਕੋਈ ਗੱਲ ਇਦਾਂ ਦੀ ਹੋ ਜਾਣੀ ਹੈ, ਲੋਕਾਂ ਤੋਂ ਅਵੋਇਡ ਕਰੋਗੇ ਤੁਸੀਂ। ਗਲਤੀ ਜੋ ਤੁਸੀਂ ਨਹੀਂ ਕਰਨੀ, ਅਥਾਰਟੀ ਨਾਲ ਕਲੈਸ਼ ਨਹੀਂ ਕਰਨਾ, ਓਵਰ ਡੋਮੀਨੈਂਸ ਨਹੀਂ ਕਰਨੀ, ਭਾਵ ਦਬਦਬਾ ਨਹੀਂ ਪਾਉਣਾ ਕਿਸੇ ਤੇ, ਤੁਹਾਡਾ ਹੀ ਨੁਕਸਾਨ ਆ। ਤੁਸੀਂ ਉਪਾਅ ਕਰੋਗੇ, ਮੰਗਲਵਾਰ ਲਾਲ ਫੁੱਲ, ਉਹਨਾਂ ਦੇ ਨਾਲ ਹਵਨ ਕਰਨਾ, ਲਾਲ ਚੌਰ ਚੜ੍ਹਾ ਦਿਓ ਕਿਸੇ ਵੀ ਮੰਦਿਰ ਦੇ ਵਿੱਚ। ਕੰਨਿਆ ਰਾਸ਼ੀ ਵਾਲਿਓ, ਸਿਹਤ ਤੇ ਬੁਰਾ ਅਸਰ ਪੈਣਾ, ਵਰਕਲੋਡ ਵੱਧ ਜਾਣਾ, ਆਬਸੈਸਿਵ ਐਨਾਲਿਸਿਸ ਕਰੋਗੇ, ਸੋਚਾਂ ਸੋਚਾਂ ਸੋਚਾਂ, ਫਿਕਰ ਫਿਕਰ ਫਿਕਰ। ਜੋ ਗਲਤੀ ਨਹੀਂ ਕਰਨੀ, ਘਬਰਾਹਟ 'ਚ ਨਹੀਂ ਆਉਣਾ, ਹੱਦੋਂ ਵੱਧ ਸਵੈ ਆਲੋਚਨਾ ਨਹੀਂ ਕਰਨੀ ਕਿਸੇ ਦੀ। ਤੁਸੀਂ ਉਪਾਅ ਕਰੋਗੇ, 9 ਲਗਾਤਾਰ ਮੰਗਲਵਾਰ ਜਿੰਨੇ ਆਉਣੇ ਆ, ਲਾਲ ਮਿਠਾਈ ਚੜ੍ਹਾਉਣੀ ਆ। ਤੁਲਾ ਰਾਸ਼ੀ ਵਾਲਿਓ, ਰਿਸ਼ਤਿਆਂ ਵਿੱਚ, ਪਾਰਟਨਰਸ਼ਿਪ ਵਿੱਚ, ਲੀਗਲ ਮੈਟਰਸ ਵਿੱਚ ਟੈਨਸ਼ਨਾਂ ਹੀ ਟੈਨਸ਼ਨਾਂ। ਜੋ ਗਲਤੀ ਨਹੀਂ ਕਰਨੀ, ਪਲੀਜ਼ਿੰਗ ਨਾ ਦਾ, ਕਿਸੇ ਦਾ ਮਨ ਰੱਖਣ ਲਈ ਆਪਣਾ ਕੁੰਡਾ ਨਹੀਂ ਕਰਾਉਣਾ। ਓਵਰ ਕੰਪਰੋਮਾਈਜ਼ ਕਰਦੇ ਰਹੇ ਹੋ, ਨਹੀਂ ਕਰਨਾ। ਬਿਲਕੁਲ ਰਿਜਿਡ ਵੀ ਨਹੀਂ ਹੋਣਾ, ਅੜੀਅਲ ਵਤੀਰਾ ਛੱਡ ਦੇਣਾ, ਇਹਨਾਂ ਸਭ ਤੋਂ ਬਚਣਾ। ਤੁਸੀਂ ਕਰੋਗੇ ਉਪਾਅ, ਸ਼ੁੱਕਰਵਾਰ ਸਫੇਦ ਚੀਜ਼ਾਂ ਕੋਈ ਵੀ ਹੋ ਸਕਦੀ ਹੈ, ਚੌਲ, ਖੀਰ, ਸਫੇਦ ਕੱਪੜਾ ਦਾਨ ਕਰਦੇ ਰਹਿਣਾ। ਵ੍ਰਿਸ਼ਚਿਕ ਰਾਸ਼ੀ ਵਾਲਿਓ, ਹਿਡਨ ਵਿਰੋਧੀ ਪੈਦਾ ਹੋ ਜਾਣਗੇ, ਵਰਕ ਪਲੇਸ ਤੇ ਰਾਜਨੀਤੀ ਦਾ ਸ਼ਿਕਾਰ ਹੋ ਜਾਓਗੇ, ਐਂਗਰ ਸਪਾਈਕਸ ਆਉਣਗੀਆਂ, ਮੂਡ ਸਵਿੰਗਸ, ਜ਼ਿਆਦਾ ਲੜਾਕੇ ਨਹੀਂ ਬਣਨਾ। ਗਲਤੀ ਜੋ ਨਹੀਂ ਕਰਨੀ, ਰਿਵੈਂਜ ਮੋਡ 'ਚ ਨਹੀਂ ਰਹਿਣਾ ਕਿ ਮੈਂ ਬਦਲਾ ਲੈ ਲਵਾਂ, ਇਸ ਭਾਵਨਾ ਤੋਂ ਬਚਣਾ ਹੋਵੇਗਾ, ਨੁਕਸਾਨ ਤੁਹਾਡਾ ਹੀ ਹੋਣਾ। ਤੁਸੀਂ ਕਰੋਗੇ ਉਪਾਅ, ਮੰਗਲਵਾਰ ਲਾਲ ਮਸਰ ਦੀ ਦਾਲ ਜਾਂ ਲਾਲ ਫਲ ਕੋਈ ਵੀ ਦਾਨ ਕਰ ਸਕਦੇ ਹੋ। ਧਨੀ ਰਾਸ਼ੀ ਵਾਲਿਓ, ਕ੍ਰੀਏਟਿਵ ਐਨਰਜੀ ਵੱਧ ਜਾਣੀ ਹੈ, ਪਰ ਇਰੀਟੇਸ਼ਨ ਰਹੇਗੀ, ਸੁਭਾਅ 'ਚ ਚਿੜਚਿੜਾਪਨ ਰਹੇਗਾ, ਜਿਸ ਨਾਲ ਤੁਹਾਡਾ ਹੀ ਨੁਕਸਾਨ ਹੋਣਾ ਹੈ। ਗਲਤੀ ਜੋ ਤੁਸੀਂ ਨਹੀਂ ਕਰਨੀ, ਫਟਾਫਟ ਰਿਸਕ ਲੈਣ ਦਾ ਨਹੀਂ ਸੋਚਣਾ, ਮਤਲਬ ਜ਼ਿਆਦਾ ਬਹਾਦਰ ਨਹੀਂ ਬਣਨ ਦੀ ਲੋੜ, ਕਿਉਂਕਿ ਗੈਰ ਜ਼ਰੂਰੀ ਡਿਬੇਟਸ, ਐਵੇਂ ਬਹਿਸਾਂ 'ਚ ਨਹੀਂ ਪਈ ਜਾਣਾ, ਸ਼ਾਂਤ ਚਿੱਤ ਰਹਿਣਾ। ਵੀਰਵਾਰ ਨੂੰ ਤੁਸੀਂ ਕੇਲੇ ਦੇ ਪੌਦੇ ਦੀ ਪਰਿਕਰਮਾ ਕਰਨੀ ਆ ਤੇ ਪੀਲੇ ਫੁੱਲ ਚੜ੍ਹਾ ਦੇਣੇ ਆ। ਮਕਰ ਰਾਸ਼ੀ ਵਾਲਿਓ, ਘਰ ਪਰਿਵਾਰਕ ਕਲੇਸ਼, ਪ੍ਰਾਪਰਟੀ, ਰੀਅਲ ਐਸਟੇਟ, ਫੈਸਲੇ ਲੈਣ 'ਚ ਦੁਬਿਧਾ, ਇਹ ਉਲਝਣਾਂ ਵਧਣਗੀਆਂ। ਗਲਤੀ ਜੋ ਨਹੀਂ ਕਰਨੀ, ਜ਼ਿੱਦੀ ਨਹੀਂ ਬਣਨਾ, ਠੰਡੇ ਦਿਲ ਨਾਲ ਕੀਤੀ ਜਿਹੜੀ ਬੇਰੁਖੀ ਹੈ ਨਾ, ਉਹ ਤੁਹਾਡੇ ਆੜੇ ਆਏਗੀ। ਉਪਾਅ ਜੋ ਕਰਨਾ ਹੈ, ਸ਼ਨੀਵਾਰ ਪਿੱਪਲ ਦੇ ਰੁੱਖ ਨੂੰ ਸਰ੍ਹੋਂ ਦਾ ਤੇਲ ਮਲ ਕੇ ਆਉਣਾ, ਥੋੜ੍ਹਾ ਜਿਹਾ ਤਿਲ ਉੱਥੇ ਸਿੱਟਿਓ। ਕੁੰਭ ਰਾਸ਼ੀ ਵਾਲਿਓ, ਬੋਲਬਾਣੀ 'ਚ ਕੜੱਤਣ ਬਹੁਤ ਆ ਜਾਣੀ ਹੈ, ਬੇਰੁਖੀ, ਮਾੜੀ ਤੁਹਾਡੀ ਗੰਦੀ ਹੈ ਜ਼ੁਬਾਨ, ਦੋਸਤਾਂ ਸਰਕਲ ਨਾਲ ਝਗੜਾ, ਨਰਵਸਨੈਸ, ਟੈਨਸ਼ਨ ਰਹਿਣੀ ਹੈ। ਗਲਤੀ ਜੋ ਨਹੀਂ ਕਰਨੀ ਹੈ, ਸੋਸ਼ਲ ਮੀਡੀਆ ਤੇ ਨਾਰਾਜ਼ਗੀ ਵਾਲੀਆਂ ਪੋਸਟਾਂ ਨਹੀਂ ਪਾਉਣੀਆਂ।
ਹੈਂ, ਰੋਂਦੂ ਜਿਹਾ ਨਹੀਂ ਬਣਨਾ। ਤੁਸੀਂ ਉਪਾਅ ਕਰੋਗੇ, ਸ਼ਨੀਵਾਰ ਸ਼ਨੀ ਮੰਤਰ ਜਪਣਾ, ਕਾਲੇ ਕੱਪੜੇ, ਕਾਲਾ ਤਿਲ ਦਾਨ ਕਰ ਦੇਣਾ। ਆਖਰੀ ਰਾਸ਼ੀ ਮੀਨ। ਮੀਨ ਰਾਸ਼ੀ ਵਾਲਿਓ, ਸ਼ਨੀ ਮੰਗਲ ਦਾ ਆਹਮੋ ਸਾਹਮਣੇ ਇਸ ਲੱਗੇ ਅਖਾੜੇ ਵਿੱਚ ਤੁਸੀਂ, ਕਿਉਂਕਿ ਸ਼ਨੀ ਸਵਰਾਸ਼ੀ 'ਚ ਹੈ, ਅੰਦਰੂਨੀ test, mind to spirit conflict, ਅੰਦਰੋਂ ਅੰਦਰ ਦਵੰਦ ਚੱਲਣਾ ਆਤਮਿਕ, ਉਸ ਤੋਂ ਬਚਣਾ। ਗਲਤੀ ਜੋ ਨਹੀਂ ਕਰਨੀ, ਇਮੋਸ਼ਨਲ ਓਵਰਲੋਡ ਤੇ ਸਥਿਤੀਆਂ ਦਾ ਸਾਹਮਣਾ ਕਰਨ ਦੀ ਥਾਂ ਉੱਥੋਂ ਭੱਜਣਾ ਨਹੀਂ ਹੈ, ਅਵੋਇਡ ਕਰੋਗੇ ਤੁਸੀਂ। ਉਪਾਅ, ਹਰ ਵੀਰਵਾਰ ਨੂੰ ਕੇਸਰੀ ਜਾਂ ਪੀਲੀ ਦਾਲ ਗੁਰੂ ਚਰਨਾਂ 'ਚ ਚੜ੍ਹਾ ਲੈਣੀ ਹੈ, ਮੰਤਰ ਜਾਪ ਕਰੋ, ਸਾਧਨਾ ਕਰੋ। ਸੋ ਸ਼ਨੀ ਮੀਨ 'ਚ, ਮੰਗਲ ਸਿੰਘ 'ਚ, ਇਹ ਦ੍ਰਿਸ਼ਟੀ ਕਰਮਕ ਪ੍ਰੀਖਿਆ ਦੀ ਹੈ। ਘਬਰਾਉਣਾ ਨਹੀਂ, ਹੰਕਾਰ ਨਹੀਂ ਕਰਨਾ, ਧੀਰਜ ਰੱਖਣਾ, ਗੁੱਸਾ ਕੰਟਰੋਲ 'ਚ ਰੱਖਣਾ, ਸੰਜਮੀ ਰਹਿਣਾ। ਜੇ ਤੁਹਾਡਾ ਮਨ ਸੰਤੁਲਿਤ ਹੋਏਗਾ, ਸਹੀ ਉਪਾਅ ਕਰੋਗੇ, ਅਨੁਸ਼ਾਸਨ 'ਚ ਰਹੋਗੇ, ਇਹ ਜਿੱਤ ਦੀ ਕੁੰਜੀ ਹੈ। ਆਪਣੀ ਰਾਸ਼ੀ ਤੇ ਕੀ ਅਪਣਾਓਗੇ, ਕੀ ਕਰੋਗੇ, ਮੈਨੂੰ ਕਮੈਂਟ 'ਚ ਦੱਸੋ ਕਿਹੜਾ ਇਹਨਾਂ 'ਚੋਂ ਉਪਾਅ ਕਰਨ ਜਾ ਰਹੇ ਹੋ। ਆਪਣਾ ਖਿਆਲ ਰੱਖਣਾ, ਘਬਰਾਉਣਾ ਨਹੀਂ। ਪਹਿਲਾਂ ਪਰਮਾਤਮਾ ਦੀ ਛਤਰ ਛਾਇਆ, ਬਹੁਤ ਬਾਅਦ 'ਚ ਕਿਤੇ ਮੈਂ Dr 13 Kaur ਤੇ ਮੇਰੇ ਉਪਾਅ ਤੁਹਾਡਾ ਕੁਝ ਨਹੀਂ ਵਿਗੜਨ ਦੇਣਗੇ। ਬਸ ਤੁਸੀਂ ਵਿਸ਼ਵਾਸ ਰੱਖਣਾ ਹੈ। ਇੱਕ ਉਪਾਅ ਦੇ ਅਸਰ ਵਾਸਤੇ ਘੱਟੋ ਘੱਟ ਤੁਸੀਂ 15 ਦਿਨ ਦਾ ਵਕਤ ਮੈਨੂੰ ਦੇਣਾ ਹੈ। ਫਿਰ ਮੈਨੂੰ ਕਮੈਂਟ ਬਾਕਸ ਦੱਸਣਾ ਕਿ ਕੀ ਉਹ ਉਪਾਅ ਜੋ ਮੈਂ ਦੱਸਦੀ ਹਾਂ ਸੌਖੇ ਹਨ, ਮਹਿੰਗੇ ਨਹੀਂ, ਅਸਰਕਾਰਕ ਵੀ ਹਨ। ਮਿਲਾਂਗੇ ਦੁਬਾਰਾ ਇੱਕ ਨਵੇਂ ਵਿਸ਼ੇ ਵਾਲੀ ਨਵੀਂ ਵੀਡੀਓ ਨਾਲ। ਟਿਲ then bye bye, ਆਪਣਾ ਖਿਆਲ ਰੱਖਣਾ, ਟੇਕ ਕੇਅਰ।